ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਹੋਵੋਗੇ ਸਾਰੇ ਠੀਕ ਠਾਕ। ਅੱਜ ਆਪਾਂ ਜਾ ਰਹੇ ਹਾਂ, ਤੁਹਾਨੂੰ ਪਤਾ ਹੀ ਹੈ, ਸੰਡੇ ਅੱਜ ਬਈ, ਗੁਰਦੁਆਰਾ ਪੰਜੋਖਰਾ ਸਾਹਿਬ ਵਿਖੇ। ਅੱਜ ਕਰਾਉਂਗੇ ਦਰਸ਼ਨ ਤੁਹਾਨੂੰ, ਜੁੜੇ ਰਹੋ। ਧੁੱਪ ਬੜੀ ਕੰਮ ਦੀ ਨਿਕਲੀ ਵੀ ਅੱਜ ਵੀ ਸੂਰਜ। ਅੱਜ ਆਪਾਂ ਥੋੜੀ ਜਿਹੀ ਸਾਝਰੇ ਚੱਲੇ, ਨਹੀਂ ਆਪਾਂ 6 ਕੁ ਵਜੇ ਚੱਲੇ ਕਰਾਂ। ਅੱਜ 5 ਵਜੇ ਵੀ, 5 ਵਜੇ ਚੱਲਦੀ ਹੈ ਆਪਾਂ ਉਰੇ ਤੇ। ਇਸ ਕਰਕੇ ਧੁੱਪ ਖੜੀ ਹੈ ਅੱਜ ਖਾਸੀ। ਪਾਠ ਕਰ ਰਹੀ ਹੈ ਪਿੱਛੇ ਬੈਠੀ। ਇੱਕ ਤਾਂ ਬ੍ਰੇਕਰ ਬਹੁਤ ਹੈ ਬਈ ਸੜਕ ਪਾ। ਨਹੀਂ ਫੇਰ ਆ ਗਏ ਦੇਖ ਬ੍ਰੇਕਰ। ਬੰਦਾ ਘਟਦਾ, ਘਟਦਾ, ਘਟਦਾ। ਬੁਰਾ ਹਾਲ ਹੋ ਜਾ ਬ੍ਰੇਕਰਾਂ ਦਾ ਬਈ। ਕਿੰਨਾ ਸਾਫ਼ ਮੌਸਮ ਹੋ ਰਿਹਾ ਦੇਖ, ਹੈਂ? ਦੇਖੇ ਕਿੰਨੀ ਸਾਫ਼ ਵੀਡੀਓ ਆ ਰਹੀ ਦੇਖ, ਹੈਂ? ਹੈ ਨੀ? ਬਾਰਿਸ਼ ਗੈਲ ਨਾ ਸਾਰਾ ਪ੍ਰਦੂਸ਼ਣ ਸਾ ਹੋ ਗਿਆ, ਬਹੁਤ ਸਾਫ਼ ਹੋ ਗਿਆ ਮੌਸਮ। ਦੇਖ ਲੈ, ਵੀਡੀਓ में ਫਰਕ ਆ ਰਿਹਾ ਫੋਨ ਮਾ, ਦੇਖ ਲੈ, ਹੈ ਨੀ? ਇੰਨੀ ਕਲੀਅਰ ਵੀਡੀਓ ਆ ਰਹੀ ਦੇਖ। ਇੱਧਰ ਦੇਖੋ ਬਈ, ਸਾਹਮਣੇ ਦਿਖ ਰਿਹਾ ਦੇਖੋ ਸੂਰਜ। ਅੱਜ ਆਪਾਂ ਨੇ ਜਾਲੀਆਂ ਵੀ ਨਹੀਂ ਲਾਈ ਵੀ ਗੱਡੀ 'ਚ, ਜਾਲੀਆਂ ਕਰਕੇ ਵੀ ਧੁੱਪ ਪਵਾ ਸਿੱਧੀ ਅੰਦਰ, ਏਸੀ ਵੀ ਨਹੀਂ ਕੰਮ ਕਰਦਾ। ਆਪਾਂ ਗਏ ਤੇ ਪੰਚਕੂਲਾ। ਇੱਧਰ ਦੇਖੋ ਜੀਰੀ ਗੇਰਤੀ ਬਈ, ਖਾਸੀ ਟਾਕੀ ਗਿਰੀ ਵੀ ਆ, ਜੀਰੀ ਵੀ ਐਨ ਗੱਦਰ ਹੋਈ ਵੀ ਬਈ। ਪੂਰਾ ਆਲੂ ਲਗਾ ਨਾ, ਆਲੂ ਕਰਕੇ ਖੇਤੀ ਲੱਗ ਜਾ ਜੀਰੀ। ਦੇਖੋ ਬਈ ਜੀਰੀ ਕਿਸ ਤਰ੍ਹਾਂ ਗਿਰੀ ਵੀ ਵਿੱਚ ਟਾਕੀਆਂ, ਦੇਖ ਲਓ। ਉਹ ਦੇਖੋ ਕਿੰਨੀ ਗਿਰੀ ਵੀ।
ਕਈ ਜਗ੍ਹਾ ਗਿਰੀ ਵੀ ਹੈ, ਜਿੱਥੇ ਨੂੰ ਜ਼ਿਆਦਾ ਪੱਕੀ ਵੀ ਹੈ ਨਾ ਜੀਰੀ, ਐਨ ਗੱਦਰ ਹੋਈ ਵੀ ਹੈ, ਮਤਲਬ ਜੀਰੀ ਜ਼ੋਰ ਹੈ ਕਿ ਮੁਰਗੀਆਂ ਵਾਲਾ ਰੇਹ ਪਾਈ ਜਹਾਂ ਉਹਨਾਂ ਨੇ ਆਲੂ ਉਲੂ ਲਾਵਾਂ ਬਈ, ਇਸ ਕਰਕੇ ਗਿਰ ਜਾ ਫਿਰ ਆਲੂ ਵਾਲੇ ਮਾ। ਇਹ ਦੇਖੋ ਰੇਹ ਕਿੰਨਾ ਪਿਆ ਬਈ, ਇਹ ਵੀ ਤੇ ਢੇਰ ਮਾਰਤੇ ਨੇ ਢੋ ਢੋ ਕੇ ਰੇਹ। ਪੋਲਟਰੀ ਫਾਰਮ ਵੀ ਬਹੁਤ ਘਟ ਗਏ ਬਈ। ਰੇਹ ਵੀ ਮੇਰੇ ਖਿਆਲ ਤੇ 15-15 ਰੁਪਏ ਨਾਲ ਵਿਕ ਰਿਹਾ ਹੋਵਾ, 15 ਰੁਪਏ ਫੁੱਟ, ਕਿ ਪੰਜਾਬ ਵਾਲੇ ਵੀ ਬਹੁਤ ਢੋ ਰਹੇ ਆ ਟਰਾਲੇ। ਪੋਲਟਰੀ ਫਾਰਮ ਘਟ ਗਏ ਬਹੁਤ, ਛਿੱਦੇ ਛਿੱਡੇ ਜਿਹੇ ਰਹਿ ਗਏ ਬਈ। ਚੱਕ ਦੀਏ ਉਰੇ ਦੇ ਪੋਲਟਰੀ ਫਾਰਮ ਸਾਰੇ, ਬਿਹਾਰ ਮਾ ਪਹੁੰਚਾ ਦਈਏ ਪਰਾਂ। ਵਾਹਿਗੁਰੂ, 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 ਵਾਹਿਗੁਰੂ। ਕਰਕੇ ਰੇਹ ਬਹੁਤ ਮਹਿੰਗਾ ਆਈ ਪਾ, ਪੋਲਟਰੀ ਫਾਰਮ ਘਟ ਗਏ। 2 ਸਾਲ ਹੋਏ 10 ਰੁਪਏ ਨੂੰ ਤਾਂ, 2 ਸਾਲ ਹੋਏ ਜਦ ਤਾਂ 10 ਰੁਪਏ ਨੂੰ, ਇਹ ਤਾਂ 15-15 ਨੂੰ ਹੋਣਾ ਬਈ। ਜਿਹੜੇ ਹੈ ਨੇ ਵੀ ਉਠ ਉਠ ਲੈਣੇ ਪੋਲਟਰੀ ਫਾਰਮ ਉਹਨਾਂ ਕੋਈ, ਉਹ ਵੀ ਸਾਈਡ ਮਾ ਰਹੇ ਵੇ ਹੈ, ਜਿਹੜੇ ਬੜੇ ਰੋਡ ਤੇ ਸਾਈਡ 'ਚ ਲਿੰਕ ਰੋਡ ਪਾ ਕੀਤੀ, ਉਹ ਨਹੀਂ ਉਠੇ ਹਲੀ। ਜਿਹੜੇ ਮੇਨ ਰੋਡ ਪਾ ਤੇ ਬੜੇ ਰੋਡ ਪਾ, ਇਸ ਪਾ ਫੋਰ ਲਾਈਨ ਪਾ, ਇਸ ਪਾ ਤੇ ਤਾਂ ਸਾਰੇ ਉਠ ਉਠ ਗਏ ਤਕਰੀਬਨ। ਫੈਕਟਰੀ ਫੂਕਟਰੀ ਲੱਗ ਗਈ ਲੱਗਣੀ ਇਸ ਪਾਏ ਪਾ, ਕਿ ਸਾਰਾ ਇੰਡਸਟਰੀ ਜ਼ੋਨ ਮਾ ਪਾ ਦਿਆ ਹੈ ਬਾਈ। ਸ਼ਹਿਜ਼ਾਦਪੁਰ ਤੱਕ ਏਰੀਆ ਆ ਰਿਹਾ ਯੂਰੀਆ ਦੇਖੋ। ਇਹ ਡਾਈ ਕੀ ਲੋੜ ਆ, ਡਾਈ ਨਹੀਂ ਆ ਰਿਹਾ, ਯੂਰੀਆ ਭੇਜ ਰਹੇ ਲੈ। ਇਹ ਦੇਖੋ ਬਈ, ਇੱਧਰ ਆਲੂ ਕੀ ਵੀ ਤਿਆਰੀ ਕਰਤੀ, ਆਲੂ ਲੱਗੇ ਲਾਣ, ਤਿਆਰ ਕਰੇ ਪਏ ਖੇਤ, ਦੇਖ ਲਓ। ਲਾ ਦੇਣੇ ਇਹਨਾਂ ਕੱਲ੍ਹ ਕੁੱਲ੍ਹ ਨੂੰ ਇੱਕ ਦੋ ਦਿਨ ਮਾ। ਖੇਤ ਤਿਆਰ ਕਰਿਆ ਪਿਆ, ਇਹਨੂੰ ਰੇਹ ਰੂ ਗੇਰ ਕਾ ਬਈ। ਚਰੀ ਚੁਰੀ ਵਾਲਾ ਖੇਤ ਆ, ਮੱਕੀ ਵਾਲਾ, ਚਰੀ ਵਾਲਾ ਹੁਣ। ਇੱਧਰ ਇਹ ਪਤਾ ਨਹੀਂ ਕਿਆ ਬਣ ਰਿਹਾ, ਬਗਲ ਜਾ ਕਰ ਰਹੇ, ਫੈਕਟਰੀ ਫੂਕਟਰੀ ਕੋਈ ਲੱਗ ਰਹੀ। ਕੀਆ, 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 ਕੀਆ।
ਦੇਖੋ ਇੱਧਰ ਜੀਰੀ ਗੱਦਰ ਹੋਈ ਬਈ, ਸਾਰੀਆਂ ਜੀਰੀਆਂ ਉਰਾਂ ਬਈ। ਤਕਰੀਬਨ ਹਫ਼ਤੇ ਕੁ ਮਾ ਵੱਢ ਜੂਗੀਆਂ ਸਾਰੀਆਂ। ਉਹ ਦੇਖੋ, ਇਹ ਸਾਰੇ ਸਵਾ ਵਾਲੇ ਬੀਜ ਆ ਉਰਾਂ ਲੱਗੇ ਵੇ ਬਾਈ। 7301, 7501 ਬਹੁਤ ਲਗਾ ਉਰਾਂ ਬਾਈ। ਕਰੋ ਜੀ ਦਰਸ਼ਨ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। 6 ਵਜਣੇ ਵਾਲੇ ਆ ਬਈ। ਰਹਿਰਾਸ ਸਾਹਿਬ ਦਾ ਪਾਠ 6, 6:15 ਵਜੇ ਸ਼ੁਰੂ ਹੁੰਦਾ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਦੇਖੋ ਜੀ, ਕਿੰਨੀ ਸੰਗਤ ਇਸ਼ਨਾਨ ਕਰ ਰਹੀ ਹੈ ਬਈ। ਛੋਟੇ ਛੋਟੇ ਬੱਚੇ ਵੀ ਇਸ਼ਨਾਨ ਕਰ ਰਹੇ ਹੈ, ਦੇਖੋ ਕਿੰਨੇ। ਆਹ ਦੇਖੋ, ਛੋਟਾ ਜਿਹਾ ਬੱਚਾ ਇਸ਼ਨਾਨ ਕਰਕੇ ਹਟਿਆ ਵੀ। ਵਾਹਿਗੁਰੂ। ਅੱਜ ਪਾਣੀ ਜਲ ਘੱਟ ਹੈ ਸਰੋਵਰ। ਵਾਹਿਗੁਰੂ, ਵਾਹਿਗੁਰੂ। ਕੱਢਿਆ ਹੋਣਾ ਸਾਫ਼ ਸਫਾਈ ਕਰਨੇ ਵਾਸਤੇ ਬਈ।
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਿਓ। ਵਾਹਿਗੁਰੂ, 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 ਵਾਹਿਗੁਰੂ। ਕਿਰਪਾ ਕਰਿਓ ਸੱਚੇ ਪਾਤਸ਼ਾਹ।
ਮੇਰਾ ਸੁੰਦਰ ਸੁਆਮੀ।
ਵਾਹਿਗੁਰੂ, ਵਾਹਿਗੁਰੂ।
ਚੱਲ ਚਲਾਂ ਯਾਰ, ਘਰੇ ਜਾਣਾ।
ਗਗਨ ਮਹਿ ਰਾਵ ਚੰਦ ਦੀਪਕ ਤਾਰੇ ਮੰਡਲ ਜਨਕ ਮਾਹੀ, ਧੂਪ ਮਲ ਆਨਨ ਪਵਨ ਜਵਰਾਂਗਰੇ। ਸਾਗਰ ਬਨ ਰਾਇ ਫੁਲੰਤ ਜੋਤੀ, ਕੈਸੀ ਆਰਤੀ ਹੋਏ ਪਵਨ ਤੇਰੀ ਆਰਤੀ। ਆਗਮ ਸਭ ਗਵਾਰੰਤ ਤੇਰੀ। ਰਹਾਉ। ਸਹਸ ਤਾਮ ਨੈਣ ਨਾਲ ਨੈਣ।
ਲਓ ਜੀ, ਆਪਾਂ ਛਕਦੇ ਹਾਂ ਜੀ ਹੁਣ ਲੰਗਰ। ਮੰਮੀ ਨੂੰ ਕਹਿਣ ਲੱਗੀ ਕਰੀ ਲੰਗਰ ਛਕਣਾ ਜੀ, ਮੈਂ ਕਿਹਾ ਚਲੋ ਛਕ ਲਓ। ਆਪਾਂ ਆ ਗਏ ਇੱਧਰ ਲੰਗਰ ਵੱਲ। ਦੇਖੋ, ਸਾਹਮਣੇ ਲੰਗਰ ਹਾਲ ਹੈ ਜੀ, ਗੁਰੂ ਕਾ ਲੰਗਰ। ਲੱਡੂ ਨਹੀਂ ਲਿਆ ਹੈ, ਉਹ ਦਰਵਾਜ਼ੇ ਵਾਲੇ ਤੋਂ। ਭਰ ਗਈ ਲਾਈਨ। ਛਕਾਂਗੇ ਜੀ ਅਸੀਂ।
ਵਾਹਿਗੁਰੂ ਜੀ ਸਾਡਾ।